ਇਹ ਸਾਡਾ ਪੁਰਾਣਾ ਥਾਣਾ ਸਦਰ ਆ ਜਿਹਨੂੰ ਕਾਨਵਾ ਵੀ ਕਹਿੰਦੇ ਸੀ ਇੱਥੇ ਪਹਿਲਾਂ ਸਾਡੇ ਥਾਣੇ ਸਦਰ ਦੀ ਬਿਲਡਿੰਗ ਸੀ ਇਹ ਜਿਹੜਾ ਥਾਣਾ ਸਦਰ ਆ ਉਹ ਨਵੀਂ ਬਿਲਡਿੰਗ ਬਣ ਗਈ ਵਾਟਸਾਬ ਜਿਹੜਾ ਥਾਣਾ ਸਾਡਾ ਸ਼ਿਫਟ ਹੋ ਗਿਆ ਤੇ ਕੁਝ ਜਿਹੜਾ ਇੱਥੇ ਸਾਡਾ ਮਾਲ ਪਿਆ ਸੀ ਜਿੱਦਾਂ ਗੱਡੀਆਂ ਸੀ ਜਿਹੜੀਆਂ ਕਿ ਉੱਥੇ ਲਿਜਾਈਆਂ ਨਹੀਂ ਜਾ ਸਕਤੀਆਂ ਸਾਂ ਜੋ ਚੱਲਣ ਦੇ ਯੋਗ ਨਹੀਂ ਸੀ ਜਾਂ ਉਹਨਾਂ ਨੂੰ ਕੋਈ ਪ੍ਰੋਬਲਮ ਸੀ ਅਸੀਂ ਨਹੀਂ ਸੀ ਲਿਜਾ ਸਕਦੇ ਉਹ ਇੱਥੇ ਸਾਡੀਆਂ ਖੜੀਆਂ ਸੀ ਅਤੇ ਸਾਡੀ ਇੱਥੇ ਕਾਰਤ ਵੀ ਬਕਾਇਦਾ ਲੱਗੀ ਹੋਈ ਸਾਡਾ ਹੋਰ ਵੀ ਇੱਥੇ ਮਾਲ ਖਤਮਾ ਪਿਆ ਅੱਜ ਜਿਹੜਾ ਆਪਣਾ ਕਿਸੇ ਕਿਸਾਨ ਨੇ ਇੱਥੇ ਆਪਣੀ ਨਾੜ ਨੂੰ ਅਗਲੇ ਸੀ ਜਿਹਦੇ ਕਰਕੇ ਆਪਣਾ ਨਾੜ ਜਿਹੜੀ ਆਗਿਆ ਉਹ ਇੱਥੇ ਜਿਹੜਾ ਸਾਡਾ ਮਾਲ ਮੁਕੱਦਮਾ ਪਿਆ ਜੀ ਗੱਡੀਆਂ ਉਹਨਾਂ ਨੂੰ ਲੱਗ ਗਈ ਆ ਤੇ ਜਿਹਦੇ ਸਬੰਧ ਵਿੱਚ ਅਸੀਂ ਇੱਥੇ ਮੌਕੇ ਤੇ ਪਹੁੰਚੇ ਆ ਸਚੋ ਤਾਰਾਗੜ ਸਚੋ ਸਦਰ ਸਦਰ ਦੀ ਫੋਰਸ ਆ ਪਹੁੰਚੇ ਆ ਤੇ ਜਿਹੜਾ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਲਿਆ ਕੇ ਉਹਨਾਂ ਤੇ ਕਾਬੂ ਕੀਤਾ ਤੇ ਜਿਹੜੀ ਹੁਣ ਜਿਹੜੀ ਸਥਿਤੀ ਆ ਬਿਲਕੁਲ ਅੰਦਰ ਕੰਟਰੋਲ ਹੈ ਅੱਗ ਬੁੱਝ ਚੁੱਕੀ ਹੈ ਤੇ ਗੱਡੀਆਂ 10 ਦੇ ਕਰੀਬ ਜਿਹੜੀਆਂ ਗੱਡੀਆਂ ਉਹ ਸੜ ਗਈਆਂ ਨੇ ਤੇ ਬਾਕੀ ਅਸੀਂ ਜਿਨ੍ਹਾਂ ਨੇ ਵੀ ਇਹ ਨਾੜ ਨੂੰ ਅੱਗ ਲਈ ਹੈ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਬਾਈ ਕਾਰਵਾਈ ਕਰ ਰਹੇ ਹਾਂ ਤੇ ਦੇਖਿਆ ਕਿ ਆਏ ਤੇਰੇ ਜਗਾ ਜਗਾ ਨਾੜਾਂ ਨੂੰ ਅੱਗ ਲਗਾਈ ਇਹਦੇ ਕਾਫੀ ਨੁਕਸਾਨ ਹੁੰਦੇ ਆ ਕੀ ਮੈਸੇਜ ਦੇਣਾ ਜਦੋਂ ਲੋਕ ਫਿਰ ਵੀ ਸੁਧਰ ਨਹੀਂ ਰਹੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਦੁਬਾਰਾ ਫਿਰ ਬੇਨਤੀ ਕਰਨਾ ਚਾਹੁੰਦਾ ਹਾਂ ਕਿਸਾਨਾਂ ਨੂੰ ਕਿ ਇਸ ਤਰ੍ਹਾਂ ਨਾੜ ਨੂੰ ਅੱਗ ਨਾ ਲਗਾਓ ਇਸ ਦੇ ਨਾਲ ਬਹੁਤ ਨੁਕਸਾਨ ਹੁੰਦੇ ਆ ਜਾਨੀ ਵੀ ਨੁਕਸਾਨ ਹੁੰਦੇ ਆ ਜਾਨਵਰ ਕਈ ਸੜਕੇ ਮਰ ਜਾਂਦੇ ਆ ਜਿਹਦੇ ਨਾਲ ਬਹੁਤ ਹੀ ਤਰਸਦੀ ਆ देखो उन ना नुकसान हो गया जेकर कोई जानी माल है और कोई जान में जानी जानी नुकसान हो जांदा ताकी कौन पर उपाय करता इसलिए मैं अपने किसान वीरा नु ਤੁਹਾਡੇ ਚੈਨਲ ਦੇ ਮਾਧਿਅਮ ਨਾਲ ਬੇਨਤੀ ਕਰਦਾ ਕਿ ਨਾੜ ਨੂੰ ਅੱਗ ਲਾ ਨਾ ਲਾਈ ਜਾਵੇ ਕਿਉਂਕਿ ਸਰਕਾਰ ਵੀ ਵਾਰ-ਵਾਰ ਤੁਹਾਨੂੰ ਜਾਗਰੂ ਕਰਦੀ ਹੈ ਕਿਰਪਾ ਕਰਕੇ ਨਾੜ ਨੂੰ ਅੱਗ ਨਾ ਲਾਈ ਜਾਵੇ